ਫਤਿਹਗੜ੍ਹ ਚੂੜੀਆਂ ਇਲਾਕੇ 'ਚ ਵੱਖ-ਵੱਖ ਗੁਰਦੁਆਰਿਆਂ ਸਾਹਿਬ 'ਚ ਚੋਰੀ ਕਰਨ ਵਾਲੇ ਚੋਰ ਦੇ ਜੁਰਮ 'ਚ ਹੋਰ ਵਾਧਾ ਕਰਨ ਨੂੰ ਲੈ ਕੇ ਇਲਾਕੇ ਦੇ ਸਿੱਖ ਜਥੇਬੰਦੀਆਂ ਦੇ ਆਗੂ ਫਤਿਹਗੜ੍ਹ ਚੂੜੀਆਂ ਦੇ ਡੀਐਸਪੀ ਸੁਖਪਾਲ ਸਿੰਘ ਨੂੰ ਮਿਲੇ। ਇਸ ਮੌਕੇ ਇਕੱਠੇ ਹੋਏ ਆਗੂਆਂ ਨੇ ਕਿਹਾ ਹੈ ਕਿ ਗੁਰਦੁਆਰਾ ਸਾਹਿਬ 'ਚ ਚੋਰੀਆਂ ਕਰਨ ਵਾਲੇ ਚੋਰ ਜੋ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਉਹ ਜੋੜੇ ਪਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਸੀ, ਇਸ ਲਈ ਉਸ ਦੇ ਜੁਰਮ 'ਚ ਉਸ ਵਿਰੁੱਧ ਦੋ ਸੌ ਪਚਾਨਵੇਂ ਦੀ ਧਾਰਾ ਜੋੜੀ ਜਾਵੇ। ਇਸ ਮੌਕੇ ਡੀਐਸਪੀ ਸੁਖਪਾਲ ਸਿੰਘ ਨੇ ਸਿੱਖ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਆਰੋਪੀ ਵਿਰੁੱਧ ਜੁਰਮ 'ਚ ਵਾਧਾ ਕਰਨਗੇ। ਡੀਐਸਪੀ ਦੇ ਵਿਸ਼ਵਾਸ ਦਿਵਾਉਣ ਤੇ ਸਿੱਖ ਆਗੂਆਂ ਨੇ ਡੀਐਸਪੀ ਦਾ ਧੰਨਵਾਦ ਕੀਤਾ ਹੈ।
ਅੱਜ ਅਸੀਂ ਡੀਐਸਪੀ ਸਾਹਿਬ ਨੂੰ ਚੋਰੀਆਂ ਦੇ ਸਬੰਧ ਦੇ ਵਿੱਚ ਮਿਲੇ ਆ। ਜਿਹੜਾ ਚੋਰ ਫੜਿਆ ਗਿਆ ਵਾ, ਸਾਰਿਆਂ ਨੇ, ਇਲਾਕੇ ਦੇ ਸੱਜਣਾਂ ਨੇ, ਮੋਹਤਬਰ ਬੰਦਿਆਂ ਨੇ ਜਾ ਕੇ ਡਿਪਟੀ ਸਾਹਿਬ ਨਾਲ ਗੱਲ ਕੀਤੀ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਜੋ ਚੋਰ ਫੜਿਆ ਵਾ, ਉਹਦੇ ਤੇ ਜੋ ਧਾਰਾਵਾਂ ਬਣਦੀਆਂ ਨੇ, ਉਹਦੇ ਤੋਂ ਦੋ ਸੌ ਪਚਾਨਵੇਂ ਦੀ ਧਾਰਾ ਜੋ ਬਣਦੀ ਆ, ਸਖਤ ਤੋਂ ਸਖਤ ਧਾਰਾ ਬਣਦੀ ਆ। ਜੋ ਜੋੜੇ ਪਾ ਕੇ ਗੁਰਦੁਆਰੇ ਦੇ ਅੰਦਰ ਗਿਆ, ਉਹਦੇ ਮੁਤੱਲਕ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਆਪਾਂ ਧਾਰਾ ਲਾ ਕੇ ਉਸ ਨੂੰ ਚੰਗੀ ਸਜ਼ਾ ਦਿਵਾਉਣ ਦੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ। ਸੋ ਡੀਐਸਪੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਨਾਲ ਚੰਗਾ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਡਿਪਟੀ ਸਾਹਿਬ ਕੋਲ ਆਏ ਹਾਂ ਜੀ। ਜਿਹੜਾ ਇਹਨਾਂ ਚੋਰ ਫੜਿਆ ਨਾ, ਉਹ ਜਿਸ ਦਿਨ ਸਾਡੇ ਮਜੀਠਾ ਰੋਡ ਰੋਡ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਚੋਰੀ ਹੋਈ ਸੀ, ਉਹ ਜੋੜਿਆਂ ਸਮੇਤ ਅੰਦਰ ਦਾਖਲ ਹੋਇਆ ਸੀ, ਜਿਹਦੇ ਨਾਲ ਇੱਕ ਵੇਖੋ ਗੁਰੂ ਮਹਾਰਾਜ ਦੀ ਬੇਅਦਬੀ ਅਸੀਂ ਮੰਨਦੇ ਇਸ ਚੀਜ਼ ਦੀ ਬੇਅਦਬੀ ਕੀਤੀ ਗਈ ਹੈ। ਔਰ ਅੱਜ ਅਸੀਂ ਅਸੀਂ ਡਿਪਟੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹਦੇ ਵਿੱਚ ਬੇਅਦਬੀ ਦੀ ਧਾਰਾ ਦਾ ਵਾਧਾ ਕੀਤਾ ਜਾਵੇ, ਔਰ ਡਿਪਟੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਆਪਾਂ ਜ਼ਰੂਰ ਇਹ ਜਿਹੜੀ ਅ, ਆਪਣਾ ਧਾਰਾ ਵਿੱਚ ਐਡ ਕਰਾਂਗੇ ਜੇ ਉਹਨੇ ਜੋੜੇ ਪਾਏ, ਕਿਉਂਕਿ ਉਹਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਆ। ਉਹਦੀ ਰਿਕਾਰਡਿੰਗ 'ਚ ਅਸੀਂ ਵੇਖਿਆ ਕਿ ਜੋੜੇ ਪਾ ਕੇ ਅੰਦਰ ਗੁ- ਅ, ਗੁਰਦੁਆਰਾ ਸਾਹਿਬ ਦਾਖਲ ਹੋਇਆ ਸੀ। ਹਾਂਜੀ, ਇਸ ਲਈ ਅਸੀਂ ਡਿਪਟੀ ਸਾਹਿਬ ਦਾ ਧੰਨਵਾਦ ਕਰਨੇ ਹਾਂ, ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉਹ ਧਾਰਾ ਦੋ ਸੌ ਪਚਾਨਵੇਂ ਦਾ ਵਿੱਚ ਅਸੀਂ ਵਾਧਾ ਕਰਾਂਗੇ ਇਹਦੇ ਵਿੱਚ। ਬਾਕੀ ਸਾਰੀ ਸੰਗਤ ਦੇ ਨਾਲ ਅੱਜ ਆਪਾਂ ਡਿਪਟੀ ਸਾਹਿਬ ਨੂੰ ਮਿਲਣ ਆਏ ਹਾਂ। ਡਿਪਟੀ ਸਾਹਿਬ ਨੇ ਸਾਡਾ ਬੜਾ ਸਹਿਯੋਗ ਕੀਤਾ ਵਾ ਔਰ ਅਸੀਂ ਪੁਲਿਸ ਦੇ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਹ ਜਿਹੜਾ ਚੋਰ ਕਾਬੂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਆਪਣੇ ਇਲਾਕੇ ਦੀ ਸੰਗਤ ਇਕੱਤਰ ਹੋਈ ਆ, ਸਰਦਾਰ ਹਰਜੀਤ ਸਿੰਘ ਜਾਂ ਹੋਰ ਪਤਵੰਤੇ ਇਕੱਠੇ ਹੋਏ ਆ, ਆਪਾਂ ਜਿਹੜੇ ਪਿਛਲੇ ਦਿਨੀਂ ਵੀਲੇ ਪਿੰਡ ਦਾ ਜਿਹੜਾ ਨਿਸ਼ਾਨ ਸਿੰਘ ਨੇ ਚੋਰੀ ਕੀਤੀ ਆ, ਜੋੜੇ ਪਾ ਕੇ ਤੇ ਗੁਰੂ ਦਰਬਾਰ ਵਿੱਚ ਪਹੁੰਚਿਆ ਆ, ਇਸ ਚੀਜ਼ ਨੂੰ ਲੈ ਕੇ ਅਸੀਂ ਡਿਪਟੀ ਸਾਹਿਬ ਨੂੰ ਮਿਲੇ ਆ ਫਤਿਹਗੜ੍ਹ ਚੂੜੀਆਂ। ਇਹਨਾਂ ਨੇ ਸਾਡੀ ਗੱਲ ਸਾਰੀ ਸੰਗਤ ਦੀ ਬੜੀ ਰੂਹ ਨਾਲ ਸੁਣੀ ਆ ਤੇ ਕਹਿੰਦੇ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਇਹਨੂੰ ਬੰਦ ਰੱਖਾਂਗੇ, ਇਹਨੂੰ ਛੇਤੀ ਨਾਲ ਬਾਹਰ ਨਹੀਂ ਆਉਣ ਦਿੰਦੇ। ਅਸੀਂ ਇਲਾਕੇ ਦਾ ਅਤੇ ਪੁਲਿਸ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।